ਇੱਕ ਸਾਡਾ ਨੌਜਵਾਨ ਜਿਹਨੇ ਸਾਡੀ ਦਸਤਾਰ ਨੂੰ, ਪੰਜਾਬੀ ਨੂੰ, ਪੰਜਾਬੀਅਤ ਨੂੰ ਪੂਰੇ ਵਰਲਡ ਦੇ ਵਿੱਚ ਸਾਡਾ ਸਿਰ ਉੱਚਾ ਕੀਤਾ ਹੈ, ਦਲਜੀਤ ਦੋਸਾਂਝ। ਇੱਕ ਸਾਜ਼ਿਸ਼ ਦੇ ਤਹਿਤ ਉਸ ਨੌਜਵਾਨ ਦੀ ਫਿਲਮ ਨੂੰ ਭਾਰਤ 'ਤੇ ਰਿਲੀਜ਼ ਹੋਣ ਤੋਂ ਰੋਕਿਆ ਜਾ ਰਿਹਾ ਹੈ। ਉਹ ਲੋਕ ਜਿਹੜੇ ਕਹਿੰਦੇ ਆ ਕਿ ਦਲਜੀਤ ਦੋਸਾਂਝ ਮਾਫੀ ਮੰਗੇ, ਉਹਦੀ ਫਿਲਮ ਰਿਲੀਜ਼ ਕੀਤੀ ਜਾਊਗੀ, ਅਸੀਂ ਉਹਨਾਂ ਨੂੰ ਕਹਿੰਦੇ ਆ ਤੁਸੀਂ ਮਾਫੀ ਮੰਗੋ ਪੰਜਾਬ ਕੋਲੋਂ, ਪੰਜਾਬੀਅਤ ਕੋਲੋਂ।
ਪੂਰੇ ਦੇਸ਼ ਭਰ ਵਿੱਚ ਦਲਜੀਤ ਦੋਸਾਂਝ ਦੀ ਫਿਲਮ ਸਰਦਾਰ ਜੀ 3 ਨੂੰ ਲੈ ਕੇ ਜੋ ਬਵਾਲ ਮਚਿਆ ਹੋਇਆ ਹੈ, ਉਸ ਨੂੰ ਲੈ ਕੇ ਕੁਝ ਲੋਕਾਂ, ਪੰਜਾਬੀ ਕਲਾਕਾਰਾਂ ਅਤੇ ਗਾਇਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਜਿਸ ਦੇ ਚੱਲਦੇ ਇਹਨਾਂ ਵਿਰੋਧੀਆਂ ਖਿਲਾਫ ਦਲਜੀਤ ਦੋਸਾਂਝ ਦੇ ਜੱਦੀ ਪਿੰਡ ਦੋਸਾਂਝ ਕਲਾਂ ਵਿਖੇ ਭਾਰਤੀ ਕਿਸਾਨ ਯੂਨੀਅਨ ਦੋਆਬਾ ਵੱਲੋਂ ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ ਦੀ ਅਗਵਾਈ ਹੇਠ ਅਰਥੀ ਫੂਕ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਜਿੱਥੇ ਕਿਸਾਨ ਆਗੂਆਂ ਨੇ ਗਾਇਕ ਮੀਕਾ, ਗੁਰੂ ਰੰਧਾਵਾ ਅਤੇ ਬੀ ਪਰਾਗ ਦਾ ਪੁਤਲਾ ਫੂਕਿਆ, ਉੱਥੇ ਹੀ ਨਾਅਰੇਬਾਜ਼ੀ ਵੀ ਕੀਤੀ ਗਈ। ਇਸ ਮੌਕੇ ਮਨਜੀਤ ਸਿੰਘ ਰਾਏ, ਹਰਭਜਨ ਸਿੰਘ ਬਾਜਵਾ ਅਤੇ ਜਸਵੀਰ ਸਿੰਘ ਕਮਾਲਪੁਰ ਨੇ ਕਿਹਾ ਕਿ ਪਾਕਿਸਤਾਨ ਤੇ ਭਾਰਤ ਵਿਚਕਾਰ ਜੰਗ ਬਾਅਦ ਵਿੱਚ ਲੱਗੀ ਹੈ, ਪਰ ਫਿਲਮ ਦੀ ਸ਼ੂਟਿੰਗ ਉਸ ਤੋਂ ਪਹਿਲਾਂ ਹੀ ਹੋ ਚੁੱਕੀ ਸੀ, ਪਰ ਹੁਣ ਜਾਣਬੁੱਝ ਕੇ ਇੱਕ ਸਿੱਖ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਜੋ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਨ੍ਹਾਂ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਖੇਡਾਂ ਵੀ ਹੋਣੀਆਂ ਨੇ, ਜਿਸ ਵਿੱਚ ਪਾਕਿਸਤਾਨ ਦੀਆਂ ਟੀਮਾਂ ਨਾਲ ਵੀ ਮੁਕਾਬਲੇ ਹੋਣੇ ਨੇ, ਕੀ ਉਹਨਾਂ ਨੂੰ ਵੀ ਬੈਨ ਕੀਤਾ ਜਾਵੇਗਾ? ਉਨ੍ਹਾਂ ਆਖਿਆ ਕਿ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਜਥੇਬੰਦੀ ਦਲਜੀਤ ਦੋਸਾਂਝ ਨਾਲ ਖੜ੍ਹੀ ਹੈ। ਪਿੰਡ ਦੋਸਾਂਝ ਕਲਾਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਇੱਕ ਸਾਡਾ ਨੌਜਵਾਨ ਜਿਹਨੇ ਸਾਡੀ ਦਸਤਾਰ ਨੂੰ, ਪੰਜਾਬੀ ਨੂੰ, ਪੰਜਾਬੀਅਤ ਨੂੰ ਪੂਰੇ ਵਰਲਡ ਦੇ ਵਿੱਚ ਸਾਡਾ ਸਿਰ ਉੱਚਾ ਕੀਤਾ ਹੈ, ਦਲਜੀਤ ਦੋਸਾਂਝ, ਜੋ ਕਿ ਇਸ ਨਗਰ ਦਾ ਬੱਚਾ ਹੈ ਉਹ। ਔਰ ਅੱਜ ਮੈਂ ਸਮਝਦਾ ਕਿ ਉਹਦੇ ਨਾਲ ਪੂਰੇ ਪੰਜਾਬ ਨੂੰ, ਪੰਜਾਬੀਅਤ ਨੂੰ ਪੂਰੀ ਦੁਨੀਆ 'ਚ ਖੜਨ ਦੀ ਜ਼ਰੂਰਤ ਹੈ, ਕਿਉਂਕਿ ਕੁਝ ਸ਼ਰਾਰਤੀ ਅਨਸਰ ਜਿਹੜੇ ਆ, ਉਹ ਦਸਤਾਰ ਨੂੰ ਟਾਰਗੇਟ ਕਰਕੇ, ਉਹ ਸਰੂਪ ਨੂੰ ਟਾਰਗੇਟ ਕਰਕੇ ਉਹਦੀ ਜਿਹੜੀ ਫਿਲਮ ਹੈ ਸਰਦਾਰ ਜੀ 3, ਉਹਨੂੰ ਰਿਲੀਜ਼ ਹੋਣ ਤੋਂ ਭਾਰਤ ਦੇ ਵਿੱਚ ਰੋਕਦੇ ਨੇ ਔਰ ਉਹ ਕੁਝ ਸ਼ਰਾਰਤੀ ਲੋਕ ਨੇ। ਔਰ ਮੈਂ ਇਹ ਕਹਾਂਗਾ ਕਿ ਇਹਦੇ ਵਿੱਚ ਭਾਰਤ ਸਰਕਾਰ ਨੂੰ ਅੱਗੇ ਵਧ ਕੇ ਉਸ ਨੌਜਵਾਨ ਦੀ, ਕਿਉਂਕਿ ਨਰਿੰਦਰ ਮੋਦੀ ਜੀ ਨੇ ਜਦੋਂ ਉਹਨੇ ਸਿਰ ਉੱਚਾ ਕੀਤਾ ਸਾਡਾ ਪੂਰੀ ਦੁਨੀਆ 'ਚ, ਤਾਂ ਜੱਫੀਆਂ ਵੀ ਪਾਈਆਂ, ਤੇ ਅੱਜ ਨਰਿੰਦਰ ਮੋਦੀ ਜੀ ਤੋਂ ਕੁਝ ਬਾਹਰ ਹੈ ਭਾਰਤ ਦੇ ਵਿੱਚ? ਇੱਕ ਸਾਜ਼ਿਸ਼ ਦੇ ਤਹਿਤ ਉਸ ਨੌਜਵਾਨ ਦੀ ਫਿਲਮ ਨੂੰ ਭਾਰਤ 'ਤੇ ਰਿਲੀਜ਼ ਹੋਣ ਤੋਂ ਰੋਕਿਆ ਜਾ ਰਿਹਾ। ਅਸੀਂ ਉਹਦੇ ਪੱਖ ਦੇ ਵਿੱਚ, ਹੱਕ ਦੇ ਵਿੱਚ ਸਮੁੱਚੀਆਂ ਯੂਨੀਅਨਾਂ, ਭਾਰਤੀ ਕਿਸਾਨ ਯੂਨੀਅਨ ਦੁਆਬਾ ਔਰ ਪੂਰੀਆਂ ਸਿੱਖ ਜਥੇਬੰਦੀਆਂ, ਪੂਰੇ ਪੰਜਾਬ ਉਹਦੇ ਨਾਲ ਡਟ ਕੇ ਖੜ੍ਹੇ ਆ। ਸੋ ਇਹਦਾ ਅਸੀਂ ਸਬੂਤ ਅੱਜ ਦੁਸਾਂਝ ਕਲਾਂ, ਉਹ ਜਿਹੜੇ ਸ਼ਰਾਰਤੀ ਲੋਕ ਪੰਜਾਬ ਤੇ ਪੰਜਾਬੀਅਤ ਦੇ ਗਾਣੇ ਗਾ ਕੇ ਪੰਜਾਬੀਅਤ ਦੇ ਸਿਰੋਂ ਰੋਟੀ ਖਾਂਦੇ ਆ, ਮੀਕੇ ਵਰਗੇ, ਰੰਧਾਵਾ ਵਰਗੇ, ਜਿਹੜਾ ਗੁਰੂ ਰੰਧਾਵਾ ਵਰਗੇ, ਬੀ ਪਾਰਕ ਵਰਗੇ, ਉਹ ਲੋਕ ਜਿਹੜੇ ਕਹਿੰਦੇ ਆ ਕਿ ਦਲਜੀਤ ਦੋਸਾਂਝ ਮਾਫੀ ਮੰਗੇ, ਉਹਦੀ ਫਿਲਮ ਰਿਲੀਜ਼ ਕੀਤੀ ਜਾਊਗੀ, ਅਸੀਂ ਉਹਨਾਂ ਨੂੰ ਕਹਿੰਦੇ ਆ ਤੁਸੀਂ ਮਾਫੀ ਮੰਗੋ ਪੰਜਾਬ ਕੋਲੋਂ, ਪੰਜਾਬੀਅਤ ਕੋਲੋਂ ਤੇ ਸਿੱਖ ਕੌਮ ਕੋਲੋਂ, ਜਿਹੜਾ ਤੁਸੀਂ ਉਹਦਾ ਵਿਰੋਧ ਕਰ ਰਹੇ ਆ। ਸੋ ਇਸ ਕਰਕੇ ਉਹਨਾਂ ਦਾ ਅੱਜ ਪੁਤਲਾ ਫੂਕਿਆ, ਉਹਨਾਂ ਦੇ ਸਿਰ 'ਚ ਜੁੱਤੀਆਂ ਮਾਰ ਕੇ ਇੱਥੇ। ਸੋ ਇਸ ਕਰਕੇ ਅੱਜ ਅਸੀਂ ਉਹਨੂੰ ਦੱਸਣ ਆਏ ਆ ਦਲਜੀਤ ਦੋਸਾਂਝ ਨੂੰ ਕਿ ਸਾਰਾ ਪੂਰੀਆਂ ਸਮੁੱਚੀਆਂ ਜਥੇਬੰਦੀਆਂ, ਪੂਰਾ ਪੰਜਾਬ ਤੇਰੇ ਨਾਲ ਖੜਾ, ਇੱਕ ਇੱਕ ਬੱਚਾ ਪੰਜਾਬ ਦਾ ਡਟ ਕੇ ਤੇਰੇ ਨਾਲ ਖੜਾ। ਕਿਸੇ ਗੱਲੋਂ ਪਿੱਛੇ ਲੱਭਣ ਦੀ ਲੋੜ ਨਹੀਂ, ਘਬਰਾਉਣ ਦੀ ਐਸੇ ਦਾ। ਉਹ ਸੂਰਮਾ ਹੈ, ਉਹਨੇ 2020-21 ਚ ਸਾਡੇ ਅੰਦੋਲਨ ਦੇ ਵਿੱਚ ਮੋਹਰੀ ਹੋ ਕੇ ਸਾਡੇ ਨਾਲ ਗਿਆ।